ਦਰਸ਼ਕਾਂ ਨੂੰ ਵੀ ਪਿਆਰ ਭਰਿਆ ਸਤਿ ਸ਼੍ਰੀ ਅਕਾਲ। ਅੱਜ ਇੱਕ ਤੁਹਾਨੂੰ ਪਤਾ ਹੈ, ਪਿਛਲੇ ਕੁਝ ਦਿਨਾਂ ਤੋਂ ਸਿਲਸਿਲਾ ਅਸੀਂ ਚਾਲੂ ਕੀਤਾ ਸੀ ਕਮੇਟੀਆਂ ਬਣਾਉਣ ਦਾ ਇੰਡਸਟਰੀ ਰਿਲੇਟਡ। ਤਿੰਨ ਕਮੇਟੀਆਂ ਪਿੱਛੇ ਅਸੀਂ ਬਣਾਈਆਂ ਸੀ, ਉਹ ਟੈਕਸਟਾਈਲ ਰਿਲੇਟਡ ਸੀ, ਇੱਕ ਸਪਿਨਿੰਗ ਤੇ ਵੀਵਿੰਗ, ਇੱਕ ਡਾਈਂਗ ਐਂਡ ਫਿਨਿਸ਼ਿੰਗ ਤੇ ਤੀਜੀ ਅਪੈਰਲ ਦੀ। ਅੱਜ ਅਸੀਂ ਉਸ ਸਿਲਸਿਲੇ 'ਚ ਛੇ ਕਮੇਟੀਆਂ ਦੀ ਅਨਾਉਂਸਮੈਂਟ ਹੋਰ ਕਰਨ ਜਾ ਰਹੇ ਹਾਂ। ਉਹਦੇ ਵਿੱਚ ਸਭ ਨਾਲੋਂ ਪਹਿਲੀ ਕਮੇਟੀ ਹੈਗੀ ਸਪੋਰਟਸ ਐਂਡ ਲੈਦਰ ਗੁੱਡਸ। ਇਹਦੇ 'ਚ ਬਾਰਾਂ ਮੈਂਬਰ ਹੈਗੇ। ਜਿਹੜੇ ਚੇਅਰਮੈਨ ਇਹਨਾਂ ਦੇ ਅਸੀਂ ਬਣਾਏ ਆ, ਉਹ ਰਜੇਸ਼ ਖਰਬੰਦਾ ਜੀ ਹੈਗੇ ਨਿਵੀਆ ਸਪੋਰਟਸ ਜਲੰਧਰ ਤੋਂ, ਉਹਨਾਂ ਨੂੰ ਅਸੀਂ ਚੇਅਰਮੈਨ ਬਣਾਇਆ। ਬਾਕੀ ਜੇ ਕਹੋ ਤਾਂ ਮੈਂ ਬਾਕੀ ਮੈਂਬਰ ਬੋਲ ਦਿੰਦਾ, ਨਹੀਂ ਤਾਂ ਤੁਹਾਨੂੰ ਲਿਸਟ ਪ੍ਰੋਵਾਈਡ ਕਰ ਦਿੱਤੀ। ਉਸ ਤੋਂ ਬਾਅਦ ਹੈਂਡ ਟੂਲਸ ਦੀ ਇੱਕ ਕਮੇਟੀ ਬਣਾਈ ਹੈ ਅਸੀਂ, ਮਸ਼ੀਨ ਐਂਡ ਹੈਂਡ ਟੂਲਸ ਦੀ। ਉਹਦੇ ਵਿੱਚ ਜਿਹੜੇ ਅਸੀਂ ਚੇਅਰਮੈਨ ਬਣਾਏ ਆ, ਉਹ ਅਸ਼ਵਨੀ ਕੁਮਾਰ ਹੈ। ਉਹ ਪ੍ਰੈਜ਼ੀਡੈਂਟ ਵੀ ਰਹੇ ਹੈ ਐਫ I E O ਦੇ, ਇੰਡੀਆ ਦੇ ਇੰਡੀਆ ਦੇ ਪ੍ਰੈਜ਼ੀਡੈਂਟ ਵੀ ਰਹੇ, ਔਰ ਵਿਕਟਰ ਫੋਰਜਿੰਗਸ ਇਹਨਾਂ ਦੀ ਕੰਪਨੀ ਹੈ ਜਲੰਧਰ ਤੋਂ, ਉਹਨਾਂ ਨੂੰ ਚੇਅਰਮੈਨ ਬਣਾਇਆ। ਤੀਜੀ ਜਿਹੜੀ ਕਮੇਟੀ ਹੈ, ਉਹ ਹੈਗੀ ਫੂਡ ਪ੍ਰੋਸੈਸਿੰਗ ਐਂਡ ਡੈਰੀ। ਉਹਦੇ ਵਿੱਚ ਐਲਟੀ ਫੂਡਸ ਦੇ ਦਾਵਤ ਰਾਈਸ, ਦਾਵਤ ਦੇ ਨਾਮ ਤੋਂ ਜ਼ਿਆਦਾ ਮਸ਼ਹੂਰ ਹੈ ਪੂਰਾ ਬ੍ਰਾਂਡ, ਇਹ ਅੰਮ੍ਰਿਤਸਰ ਤੋਂ ਹੈਗੇ ਅਸ਼ੋਕ ਅਰੋੜਾ, ਉਹਨਾਂ ਨੂੰ ਚੇਅਰਮੈਨ ਇਸ ਕਮੇਟੀ ਦਾ ਬਣਾਇਆ। ਅਗਲੀ ਕਮੇਟੀ ਜਿਹੜੀ ਹੈਗੀ ਟੂਰਿਜ਼ਮ ਐਂਡ ਹਸਪਿਟੈਲਿਟੀ ਹੈ। ਇਹਦੇ 'ਚ ਗੁਰਜਿੰਦਰ ਸਿੰਘ ਹੈ ਅੰਮ੍ਰਿਤਸਰ ਤੋਂ, ਕਿਉਂਕਿ ਟੂਰਿਜ਼ਮ ਔਰ ਕਲਚਰ ਜੋ ਆਪਣਾ ਪੰਜਾਬ ਦਾ ਗੁਰੂਆਂ ਦੀ ਨਗਰੀ ਤੋਂ ਚਾਲੂ ਹੁੰਦਾ ਹੈ। ਇਹਨਾਂ ਦੇ ਬੈਸਟ ਵੈਸਟਰਨ ਹੋਟਲਸ ਹੈਗੇ ਉੱਥੇ ਔਰ ਹੋਰ ਵੀ ਕਾਫੀ ਇਹਨਾਂ ਦਾ ਇੰਟਰਸਟ ਹੈ ਟੂਰਿਜ਼ਮ ਤੇ ਹਸਪਿਟੈਲਿਟੀ 'ਚ। ਇਹਨਾਂ ਨੂੰ ਅਸੀਂ ਪ੍ਰੈਜ਼ੀਡੈਂਟ ਬਣਾਇਆ, ਚੇਅਰਮੈਨ। ਨੈਕਸਟ ਹੈਵੀ ਮਸ਼ੀਨਰੀ ਹੈ। ਹੈਵੀ ਮਸ਼ੀਨਰੀ ਦੀ ਅਸੀਂ ਕਮੇਟੀ ਬਣਾਈ। ਇਹਦੇ ਵਿੱਚ ਇੰਟਰਨੈਸ਼ਨਲ ਟਰੈਕਟਰਸ ਲਿਮਟਿਡ ਹੁਸ਼ਿਆਰਪੁਰ, ਸੋਨਾਲਿਕਾ ਜਿਹੜਾ ਤੁਸੀਂ ਬ੍ਰਾਂਡ ਨੇਮ ਤੋਂ ਮਸ਼ਹੂਰ ਹੋਵੋਗੇ, ਏ ਐਸ ਮਿੱਤਲ ਹੈਗੇ ਉਹਨਾਂ ਦੇ ਐਮ ਡੀ, ਉਹਨਾਂ ਨੂੰ ਅਸੀਂ ਚੇਅਰਮੈਨ ਇਸ ਕਮੇਟੀ ਦਾ ਬਣਾਇਆ। ਜਿਹੜੀ ਅੱਜ ਦੀ ਲਾਸਟ ਕਮੇਟੀ ਹੈ, ਉਹ ਹੈਗੀ ਫਰਨੀਚਰ ਐਂਡ ਪਲਾਈ ਇੰਡਸਟਰੀ। ਉਹਦੇ ਵਿੱਚ ਵਰਗੋ ਪੈਨਲਸ ਹੈ, ਇਹ ਵੀ ਹੁਸ਼ਿਆਰਪੁਰ ਦੀ ਕੰਪਨੀ ਹੈ ਤੇ ਨਰੇਸ਼ ਤਿਵਾੜੀ ਜੀ ਹੈਗੇ, ਇਹਨਾਂ ਨੂੰ ਅਸੀਂ ਚੇਅਰਮੈਨ ਬਣਾਇਆ। ਇਹ ਕਮੇਟੀਆਂ ਦਾ ਰੋਲ ਹੋਏਗਾ ਕਿ ਸਾਨੂੰ ਆਪਣੀ ਆਪਣੀ ਇੰਡਸਟਰੀ ਦਾ ਕੋਈ ਮੁਸ਼ਕਲਾਂ ਹੈ ਔਰ ਇਹਨਾਂ ਨੂੰ ਅਸੀਂ ਫਰਦਰ ਕਿਸ ਤਰ੍ਹਾਂ ਹੈਲਪ ਕਰ ਸਕਦੇ ਹਾਂ ਕਿ ਇਹ ਇੰਡਸਟਰੀ ਹੋਰ ਗਰੋ ਕਰੇ ਔਰ ਨਵੇਂ ਇਨਵੈਸਟਰ ਵੀ ਇਸ ਇੰਡਸਟਰੀ ਵਿੱਚ ਸਾਡੇ ਸੂਬੇ 'ਚ ਆਉਣ। ਹਰ ਕਮੇਟੀ ਦੇ ਨਾਲ A D C will act as member secretary। ਮਤਲਬ ਜਿਸ ਤਰ੍ਹਾਂ ਹੁਸ਼ਿਆਰਪੁਰ ਚੇਅਰਮੈਨ ਸਾਹਿਬ ਹੈ ਤਾਂ ਅਸੀਂ ਹੁਸ਼ਿਆਰਪੁਰ ਦੇ ਏਡੀਸੀ ਉਹਨਾਂ ਨਾਲ ਲਗਾਏ ਆ, ਜਲੰਧਰ ਦੇ ਹੈ ਤਾਂ ਏਡੀਸੀ ਜਲੰਧਰ ਲਗਾਏ ਆ। ਉਹ ਆਰਗੇਨਾਈਜ਼ ਕਰਿਆ ਕਰਨਗੇ ਮੀਟਿੰਗਸ ਔਰ ਜਿਹੜੇ ਮਿੰਟਸ ਹੈ ਉਹ ਡਰਾਫਟ ਕਰਨਗੇ। ਔਰ ਇਹ ਸਾਰੀ ਕਮੇਟੀਆਂ ਜਿੰਨੀਆਂ ਹੈਗੀਆਂ, ਇਹ ਛੇ ਅੱਜ ਦੀਆਂ ਤੇ ਤਿੰਨ ਪਹਿਲਾਂ ਨੌ ਹੋ ਗਈਆਂ, ਪੰਦਰਾਂ ਕਮੇਟੀਆਂ ਹੋਰ ਹੈ, ਉਹ ਵੀ ਅੰਡਰ ਪ੍ਰੋਸੈਸ ਹੈ ਡਰਾਫਟਿੰਗ ਦੇ। ਸਾਰਿਆਂ ਨੂੰ ਇਹੀ ਅਸੀਂ ਰਿਕੁਐਸਟ ਕੀਤਾ, ਚੇਅਰਮੈਨਾਂ ਨੂੰ ਵੀ, ਮੈਂਬਰਸ ਨੂੰ ਵੀ, ਕਿ ਇੱਕ ਅਕਤੂਬਰ ਤੱਕ ਸਾਨੂੰ ਇਹਨਾਂ ਦੀ ਪੂਰੀ ਫਾਈਨਲ ਜੋ ਵੀ ਤੁਹਾਡੇ ਸੁਜੈਸ਼ਨਸ ਹੈ ਸਾਨੂੰ ਦੇ ਦਿੱਤੇ ਜਾਣ, ਤਾਂ ਕਿ ਜਲਦੀ ਤੋਂ ਜਲਦੀ ਅਸੀਂ ਇਨਕੋਰਪੋਰੇਟ ਕਰਕੇ ਇਹਨਾਂ ਨੂੰ ਪਾਲਿਸੀ 'ਚ ਲੈ ਕੇ ਵੱਧ ਤੋਂ ਵੱਧ ਇਹਨਾਂ ਨੂੰ ਅਸੀਂ ਹੈਲਪ ਕਰ ਸਕੀਏ। ਔਰ ਸਾਡਾ ਇਹੀ ਉਪਰਾਲਾ ਹੈ, ਕਿਉਂਕਿ ਹਰ ਸੈਕਟਰ ਦਾ ਆਪਣਾ ਪ੍ਰੋਬਲਮਸ ਹੁੰਦੇ, ਹਰ ਇਸ਼ੂਜ਼। ਅੱਗੇ ਕੀ ਹੁੰਦਾ ਸੀ, ਇੱਕ ਬਣ ਜਾਂਦੀ ਸੀਗੀ, ਕਿਸੇ ਨੂੰ ਸੂਟ ਕਰਦੀ ਸੀ ਪਾਲਿਸੀ, ਕਿਸੇ ਨੂੰ ਨਹੀਂ ਕਰਦੀ ਸੀ। ਔਰ ਇਹ ਸਾਰਾ ਜਿਹੜਾ ਉਪਰਾਲਾ ਹੈ, ਸਾਡੇ ਮਾਨਯੋਗ ਨੈਸ਼ਨਲ ਕਨਵੀਨਰ ਕੇਜਰੀਵਾਲ ਜੀ ਔਰ ਸਾਡੇ ਮਾਨਯੋਗ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ, ਇਹ ਉਹਨਾਂ ਦੀਆਂ ਇਹ ਜੋ ਵੀ ਕਮੇਟੀ ਬਣਾਈਆਂ ਉਹਨਾਂ ਦੀ ਅਪਰੂਵਲ ਹੈ ਔਰ ਉਹਨਾਂ ਦੀ ਐਡਵਾਈਜ਼ ਹੈ ਜਿਹਦੇ ਨਾਲ ਅਸੀਂ ਇਹ ਚੱਲ ਰਹੇ ਹਾਂ ਇਸ ਸਟੈਪ। ਕੋਈ ਕਿਸੇ ਭਰਾ ਦਾ ਸਵਾਲ ਹੋਵੇ?
ਨਹੀਂ, ਜਿਹੜੇ ਚੇਅਰਮੈਨ ਬਣਾਉਣਗੇ ਜੀ, ਇਹਨਾਂ ਨੂੰ ਕੋਈ ਡੈਜ਼ਿਗਨੇਟ ਵੀ ਕਰੋਗੇ ਜਿਸ ਤਰੀਕੇ ਨਾਲ?